ਆਲੇ ਸ਼ਾਨ ਕੋਠੀ ਦੇ ਵਿੱਚ ਪਤੀ ਪਤਨੀ ਦੇ ਵੱਲੋਂ ਚਲਾ ਰੱਖਿਆ ਸੀ ਅਜਿਹਾ ਗਲਤ ਧੰਦਾ ਕਿ ਜਦੋਂ ਪੁਲਿਸ ਨੇ ਮਾਰੀ ਰੇਡ ਪਤੀ ਪਤਨੀ ਨੂੰ ਪੈ ਗਈਆਂ ਬਾਜਣਾ ਮਾਮਲਾ ਲੁਧਿਆਣਾ ਦੇ ਸ਼ਾਮਨਗਰ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਸਿਹਤ ਵਿਭਾਗ ਦੇ ਵੱਲੋਂ ਛਾਪੇ ਮਾਰੀ ਕਰਦਿਆਂ 40 ਕਿਲੋ ਦੇ ਕਰੀਬ ਨਕਲੀ ਦੇਸੀ ਘਿਓ ਤੇ 10 ਕਿਲੋ ਦੇ ਕਰੀਬ ਸੁੱਕਾ ਦੁੱਧ ਬਰਾਮਦ ਕੀਤਾ ਲੁਧਿਆਣਾ ਸ਼ਿਵਲ ਸਰਜਨ ਨੇ ਜਾਣਕਾਰੀ ਸਾਂਝੀ ਕਰਦਿਆਂ ਜ਼ਿਕਰ ਕੀਤਾ ਕਿ ਪਹਿਲਾਂ ਵੀ ਤਿੰਨ ਵਾਰ ਇਸ ਘਰ ਦੇ ਉੱਤੇ ਰੇਡ ਹੋ ਚੁੱਕੀ ਹੈ ਉਹਨਾਂ ਕਹਿੰਦੇ ਕਿ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਪਹਿਲਾਂ ਹੀ ਪੁਲਿਸ ਵੱਲੋਂ ਪੀਓ ਕਰਾਰ ਦਿੱਤਾ ਗਿਆ ਪ੍ਰਭਾਵ ਜੋਤ ਇਸ ਇਹਨਾਂ ਦੇ ਵੱਲੋਂ ਫਿਰ ਤੋਂ ਨਕਲੀ ਦੇਸੀ ਘੋੜਾ ਬਣਾ ਕੇ ਵੇਚਿਆ ਜਾ ਰਿਹਾ ਸੀ ਜੋ ਕਿ ਸਿੱਧੇ ਤੌਰ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ ਇਹ ਨਾ ਬਸ ਸਟੈਂਡ ਸ਼ਾਮਨਗਰ ਦੇ ਏਰੀਆ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ ਠੀਕ ਹੈ ਤੇ ਇਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅੱਜ ਸਾਡੀ ਫੂਡ ਸੇਫਟੀ ਟੀਮ ਨੂੰ ਸਵੇਰੇ ਸਵੇਰੇ ਕਲੂ ਮਿਲਿਆ ਸੀ ਮੈਂ ਇਉ ਇੱਥੇ ਆਈ ਸੀ ਤੇ ਇਹਨਾਂ ਨੇ ਇਥੇ ਅ ਦੇਸੀ ਕਿਉ ਹੈ ਔਰ ਜਿਹੜਾ ਪਾਊਡਰਡ ਦੁੱਧ ਹੁੰਦਾ ਤੇ ਕਰੀਮ ਇਥੇ ਇਹਨਾਂ ਨੇ ਉਹ ਇਹਨਾਂ ਦੇ ਸੈਂਪਲਸ ਵੀ ਪਾ ਰਹੇ ਆ ਤੇ ਜਿਹੜਾ ਹੈਗਾ ਇਨਕੌਨਫਿਸਕੇਟ ਵੀ ਕੀਤਾ ਹੈ ਅੱਛਾ ਮੈਮ ਕਿੰਨੀ ਕੁ ਮਾਤਰਾ ਹੈਗੀ 40 ਕਿਲੋ ਕਿ ਹੋਏਗਾ 10 ਕਿਜੀ ਹੈਗਾ ਜਿਹੜਾ ਸੁੱਕਾ ਦੁੱਧ ਹੈ ਤੇ 10 ਕਿਲੋ ਇੱਕ ਰੀਮ ਲੱਗਿਆ ਪਹਿਲਾਂ ਮੈਮ ਆ ਕਿਹਾ ਜਾ ਰਿਹਾ ਕਿ ਕਈ ਵਾਰ ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਜੀ ਹਾਂਜੀ ਇਹ 2017 ਚ ਪਹਿਲੀ ਵਾਰੀ ਹੋਈ ਸੀ ਇੱਥੇ ਔਰ ਉਸ ਤੋਂ ਬਾਅਦ ਇਹਨਾਂ ਨੇ 2020 ਚ ਕੀਤੀ ਹੈ 2025 ਅੱਜ ਇਹਨਾਂ ਨੇ ਕੀਤੀ ਹੈ ਅੱਛਾ ਮੈਮ ਕਿਸ ਤਰੀਕੇ ਦੀ ਕਾਰਵਾਈ ਹੈ ਜਾਂ ਪਹਿਲਾਂ ਕਿੰਨੇ ਕੁ ਮਾਮਲੇ ਜਿਹੜੇ ਕਿ ਉਹ ਤੋਂ ਇਲਾਵਾ ਵੀ ਬਰਮਤ ਹੋਏ ਜਿਹੜੇ ਸਾਹਮਣੇ ਆਏ ਇਹਨਾਂ 2023 ਚ ਦੇਖੋ ਪੀ ਇਹ ਜਿਹੜੇ ਇੱਥੋਂ ਦੇ ਹੈਗੇ ਆ ਤੇ ਅੱਜ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਐਸ ਪਰ ਰੂਲਸ ਇਹਨਾਂ ਦੀ ਅਰੈਸਟ ਹੋਏਗੇ ਹਾਂਜੀ ਅੱਜ ਐਸ ਪਰ ਰੂਲਸ ਪੁਲਿਸ ਕਰੇਗੇ ਅਰੈਸਟ ਬੰਦੀ ਉਹ ਕਰਨਗੇ ਲੋਕਾਂ ਨੂੰ ਕੀ ਅਪੀਲਾ ਕਿਸ ਤਰ੍ਹਾਂ ਸਟਾਰਟ ਕਰਨ ਲੋਕਾਂ ਨੂੰ ਦੇਖੋ ਅਸੀਂ ਬਾਰ ਬਾਰ ਕਹਿ ਰਹੇ ਆ ਤੁਸੀਂ ਵੀ ਆਪਣੀ ਖਬਰਾਂ 'ਚ ਲਗਾ ਰਹੇ ਹੋ ਤੁਸੀਂ ਵੀ ਅਵੇਅਰਨੈਸ ਕ੍ਰੀਏਟ ਕਰ ਰਹੇ ਹੋ ਸਾਡੀ ਫੂਡ ਸੇਫਟੀ ਟੀਮ ਵੀ ਕਰ ਰਹੀ ਹੈ ਸਾਡੇ ਡੀ ਐਚਓ ਡਾਕਟਰ ਸੰਦੀਪ ਹੋਣਾ ਸੀ ਵੀ ਲਗਾਤਾਰ ਸਾਡੀ ਮਾਸ ਮੀਡੀਆ ਔਰ ਅਸੀਂ ਵੀ ਤੁਹਾਡੇ ذریعے ਰੋਜ਼ ਲੋਕਾਂ ਨੂੰ ਕਹਿੰਦੇ ਆ ਕਿ ਵੀ ਤੁਸੀਂ ਸਤਾਰਕ ਰਹੋ ਜੇ ਕੋਈ ਇਹੋ ਜਿਹੀ ਰੇਟ ਤੇ ਤੁਹਾਨੂੰ ਮਤਲਬ ਬਹੁਤ ਹੀ ਸਸਤੇ ਰੇਟ ਤੇ ਇਹੋ ਜਿਹੀ ਚੀਜ਼ਾਂ ਮਿਲਦੀਆਂ ਜਿਹੜੇ ਕਿ ਮਮਕਨ ਨਹੀਂ ਐ ਨੇ ਸਸਤੇ ਰੇਟ ਤੇ ਤਾਂ ਲੋਕਾਂ ਨੂੰ ਉਹਦਾ ਬੋਇਕਾਟ ਕਰਨਾ ਚਾਹੀਦਾ ਹੈ। ਅਚਾ ਮੈਂ ਇੱਕ ਚੀਜ਼ ਹੋਰ ਸਾਹਮਣੇ ਹੈ ਆਮ ਤੌਰ ਤੇ ਲੋਕ ਫੈਕਟਰੀ ਲਗਾ ਕੇ ਅਜਿਹੇ ਯੂਨਿਟ ਜਿਹੜਾ ਲਗਾ ਕੇ ਕੰਮ ਕਰਦੇ ਨੇ ਪਰ ਘਰ ਦੇ ਵਿੱਚ ਅਜਿਹਾ ਹੋਣਾ ਕਿਸੇ ਨੇ ਕਿਤੇ ਲੱਗਦਾ ਹੋਰ ਵੀ ਅਜਿਹੇ ਘਰ ਹੋ ਸਕਦੇ ਨੇ ਜਿੱਥੇ ਹਾਂਜੀ ਹਾਂਜੀ ਥੋੜੀ ਦੇਰ ਪਹਿਲੇ ਅਸੀਂ ਇੱਕ ਹੋਰ ਵੀ ਕੀਤੀ ਸੀ ਕਾਰਵਾਈ ਉਹ ਵੀ ਘਰ ਚ ਸੀਗਾ ਤੁਸੀਂ ਲੋਕੀ ਵੀ ਸੀਗੇ ਉੱਥੇ ਅਨਾ ਉਹ ਵੀ ਇੱਕ ਘਰ ਸੀਗਾ ਤੇ ਉਥੇ ਘਰ ਚ ਆਪਾਂ ਕਈ ਵਾਰੀ ਕਰ ਚੁੱਕੇ ਹਾਂ ਕਿ ਵੀ ਘਰਾਂ ਚ ਵੀ ਲੋਕੀਆ ਬਣਾ ਰਹੇ ਆਂ ਔਰ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕੱਲ ਵੀ ਸਾਡੀ ਫੋਰਸ ਸੇਫਟੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਜਗਰਾਂ ਚ ਇੱਕ ਹਰਿਆਣਾ ਨਿਰਵਾਨਾ ਤੋਂ ਆਂਦਾ ਸੀ ਅ ਇਹਨਾਂ ਨੇ ਪਨੀਰ ਉਹ ਕੱਲ ਫੜਿਆ ਉੱਥੇ ਔਰ ਸ ਸੀਏ ਸਟਾਫ ਨਾਲੇ ਨਾਲ ਹੀ ਉਥੇ ਕੀਤੇ ਐਂਡ that is also a very good achievement ਹਾਂ ਜੀ ਅਦਰ ਪਿਹਰਾਂ ਦੇ ਵਿੱਚ ਜਿਹੜਾ ਵਾ ਜਿੱਥੇ ਪ੍ਰਸ਼ਾਸਨ ਜਿਹੜਾ ਤਰਕ ਹੈ ਉਥੇ ਲੋਕ ਵੀ ਆਪਣਾ ਜਿਹੜਾ ਯੋਗਦਾਨ ਹਾਂ ਜੀ ਬਿਲਕੁਲ ਲੋਕਾਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀ ਤੁਸੀਂ ਇਹੋ ਜੀ ਚੀਜ਼ਾਂ ਦਾ ਜਿਵੇਂ ਮੈਂ ਕਿਹਾ ਬਾਇਕਾਟ ਕਰੋ ਔਰ ਸਬਸਟੈਂਡਰਡ ਜਾਂ ਬਿਲੋ ਜੋ ਕੋਈ ਰੀਜ਼ਨੇਬਲ ਰੇਟ ਹੈ ਚੀਜ਼ਾਂ ਨਾਲ ਉਥੇ ਸਮਾਮ ਲੈ ਕੇ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਦੀਆਂ ਟੀਮਾਂ ਵੀ ਪਹੁੰਚੀਆਂ ਸਨ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਇਹ ਅਤੇ ਇਹ ਸਿਦੂ ਭਗ ਦੀ ਛਾਪੇਮਾਰੀ ਕਿੱਦਾਂ ਦੀ ਕਾਰਵਾਈ ਇੱਕ ਗਲੀ ਨੰਬਰ ਹੈਗੀ 6 ਦੀ ਸ਼ਾਮਨਗਰ ਇੱਥੇ ਸਿਦੂ ਭਗ ਨੇ ਰੇਡ ਕੀਤੀ ਆ ਇੱਥੇ ਨੇ ਨਕਲੀ ਘਿਓਰ ਨਕਲੀ ਦੁੱਧ ਬਰਾਮਦ ਕੀਤਾ ਇਹਨਾਂ ਨੇ ਕਿੰਨੇ ਕਿਲੋ ਇਹ 40 ਕਿਲੋ ਘਿਓ ਹੈ ਜੀ 10 ਪੈਕਟ ਸੁੱਕਾ ਦੁੱਧ ਆ ਬਾਕੀ ਅਜੇ ਹੋਰ ਕਰ ਰਹੇ ਆ ਜੀ ਕੋਈ ਮਾਮਲਾ ਵੀ ਦਰਜ ਕੀਤਾ ਜਾਊਗਾ ਕੋਈ ਕਾਨੂੰਨੀ ਕਾਰਵਾਈ ਤੇ ਪਹਿਲਾਂ ਹੀ ਇਹ ਇੱਕ ਮੁਕਦਮੇ ਵਿੱਚ ਪੀਓ ਹੈ ਦੋਨੇ ਦਲਜੀਤ ਸਿੰਘ ਸਨਫ ਕੁਲਵੰਤ ਸਿੰਘ ਔਰ ਅਮਨੀਤ ਕੌਰ ਵਾਹਿਫੋ ਹੈਗੀ ਦਲਜੀਤ ਸਿੰਘ ਜਿਹੜਾ ਇਹ ਤਲਜੀਤ ਸਿੰਘ ਹੈ ਇਹ ਤਾਂ ਸਾਡੇ ਹੋਂ ਤੋਂ ਪਹਿਲਾਂ ਹੀ ਫਰਾਰ ਹੋ ਗਿਆ ਜੀ ਉਦਰੀ ਅਮਨੀਤ ਕੌਰ ਹੈ ਇਹਨੂੰ ਅਜੇ ਕੋਰਟ ਤੇ ਸਮਾਨ ਜੋ ਕੋਰਟ ਚ ਪੀਸ ਕਰਨਾ ਹੈ ਅੱਛਾ ਮਤਲਬ ਸਰ ਕਹਿ ਰਹੇ ਪੀਓ ਕਰਾਰ ਸੀ ਜੀ ਹਾਂ ਪਹਿਲੇ ਪੀਓ ਹੈ 2023 ਦੇ ਪੀਓ ਹੈ ਇਹ ਦੋਨੇ ਜੀ ਦੋਨੇ ਪੀਓ ਹੈ ਜੀ ਇੱਕ ਨੂੰ ਫੜ ਲਿਆ ਜੀ ਹਾਂ ਇੱਕ ਨੂੰ ਜਿਹਦੀ ਅਮਨੀਤ ਕੌਰ ਦੀ ਮਾਲਕਮ ਜਿਹੜਾ ਹੁਣ 40 ਕਿਲੋ ਦਾ ਫੜਿਆ ਹਾਂ ਹਾਂ 40 ਕਿਲੋ ਹਾਂ ਹੁਣ ਕਾਰਵਾਈ ਕੀ ਤਿਆਰੀ ਹਾਂ ਕੀ ਤਿਆਰੀ ਲੋਕਾਂ ਨੂੰ ਕੀ ਸੁਨੇਹਾ ਲੋਕ ਸਬਰ ਰਹਿਣ ਸਾਥ ਜੀ ਬਿਲਕੁਲ ਜੀ ਜਿਹੜਾ ਮੈਡਮ ਨੇ ਪਹਿਲੇ ਦੱਸਿਆ ਹੀ ਇਹ ਜੀ ਇਹ ਨਕਲੀ ਕੇਵਰ ਨਕਲੀ ਪਨੀਰ ਨਕਲੀ ਦੁੱਧ ਸਸਤਾ ਲੈਂਦੇ ਆ ਇਹ ਸਸਤਾ ਵੇਚਦੇ ਆ ਦਾ ਮਤਲਬ ਇਹ ਕਿ ਨਕਲੀ ਆ ਠੀਕ ਹੈ ਜੀ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਖਿਆ ਦੇਖਿਆ ਜਾਵੇ ਤਾਂ ਤਿਹਾਰਾਂ ਦੇ ਮੱਦੇਨਜ਼ਰ ਚੰਦ ਪੈਸੇ ਕਮਾਉਣ ਦੇ ਵਾਸਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਇਸ ਕਰਕੇ ਜੇਕਰ ਤੁਸੀਂ ਵੀ ਬਾਜ਼ਾਰਾਂ ਦੀ ਚੀਜ਼ ਮਠਾਈਆਂ ਜਾਂ ਕੋਈ ਵੀ ਚੀਜ਼ ਖਰੀਦਦੇ ਹੋ ਤਾਂ ਉਸ ਦੀ ਜਾਂਚ ਜ਼ਰੂਰ ਕਰ ਲਿਆ ਕਰੋ ਚੰਗੇ ਦੁਕਾਨਦਾਰ ਤੋਂ ਹੀ ਚੀਜ਼ ਖਰੀਦੀ ਜਾਵੇ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਹਣੇ ਦੀ ਰਿਪੋਰਟ